ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਪ੍ਰੀਤ ਕੌਰ ਹੈ। ਮੈਂ ਸਰਕਾਰੀ ਮਿਡਲ ਸਕੂਲ ਡੋਗਰ ਦੀ ਵਿਦਿਆਰਥਣ ਹਾਂ, ਜੋ ਬਲਾਕ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਵਿੱਚ ਹੈ। ਵਿਸਾਖੀ ਸਾਡੇ ਪੰਜਾਬੀ ਵਿਰਸੇ ਦਾ ਪ੍ਰਮੁੱਖ ਤਿਉਹਾਰ ਹੈ। ਇਹ ਸਾਡੇ ਪੰਜਾਬੀ ਸੱਭਿਆਚਾਰ ਦੀ ਦੀ ਪਹਿਚਾਣ ਨਾਲ ਮ ਇਤਿਹਾਸਿਕ ਮਹੱਤਤਾ ਵੀ ਰੱਖਦਾ ਹੈ। ਅੱਜ ਮੈਂ ਅਤੇ ਮੇਰੇ ਸਾਥੀ ਕਾਵਿਮਈ ਢੰਗ ਨਾਲ ਵਿਸਾਖੀ ਵਿਸਾਖੀ ਦੇ ਮੇਲੇ ਦੀ ਕਵਿਤਾ ਪੇਸ਼ ਕਰਨ ਜਾ ਰਹੇ ਹਾਂ।
ਕਿੰਨਾ ਹੈ ਵਿਸਾਖੀ ਵਾਲਾ ਮੇਲਾ ਭਰਿਆ, ਜਾਏ ਨਾ ਬਾਜ਼ਾਰਾਂ ਵਿੱਚ ਪੈਰ ਧਰਿਆ।
ਕਿੰਜ ਹੱਟ ਵਾਲੀਆਂ ਨੇ ਪਾਈਆਂ ਹੱਟੀਆਂ, ਦੋਹੀਂ ਹੱਥੀਂ ਕਰਦੇ ਸਵਾਈਆਂ ਖੱਟੀਆਂ।
ਲੱਡੂਆਂ ਜਲੇਬੀਆਂ ਦੇ ਭਰੇ ਥਾਲ ਨੇ, ਖਾਣ ਦੇ ਸ਼ੌਕੀਨ ਬੈਠੇ ਬੰਨ ਪਾਲ ਨੇ।
ਟੋਲੀਆਂ ਬਣਾਈਏ ਵੱਖੋ ਵੱਖ ਮੇਲੀਆਂ, ਸੋਭਦੇ ਨੇ ਮੇਲੇ ਸਦਾ ਨਾਲ ਬੇਲੀਆਂ।
ਸੀਟੀਆਂ ਸਪੀਕਰਾਂ ਨੇ ਪਾਇਆ ਸ਼ੋਰ ਹੈ, ਸ਼ੋਰ ਨਾਲ ਮੇਲੇ ਵਿੱਚ ਆਉਂਦਾ ਲੋਰ ਹੈ।
ਕੱਪੜੇ ਨੇ ਪਾਏ ਲੋਕਾਂ ਕਈ ਰੰਗਾਂ ਦੇ, ਕੁੜਤੇ ਤੇ ਚਾਦਰੇ ਨੇ ਕਈ ਢੰਗਾਂ ਦੇ।
ਕੀਤੀ ਹੋਈ ਛਿੜਕੀ ਤੇ ਬਾਹਰ ਟਾਹਣੀਆਂ, ਗੱਲਾਂ ਨਾ ਸੁਣਾਉਂਦੇ ਸਾਡੀਆਂ ਤੁਹਾਡੀਆਂ।
ਕਿੱਧਰੇ ਪੰਘੂੜਿਆਂ ਚ ਢੋਲ ਕਿੱਧਰੇ, ਸੁਣਦੇ ਕਵੀਸ਼ਰਾਂ ਦੇ ਬੋਲ ਕਿੱਧਰੇ।
ਆਥਣੇ ਅਖਾੜੇ ਵਿੱਚ ਢੋਲ ਵੱਜਦੇ, ਸ਼ੇਰਾਂ ਵਾਂਗ ਮੱਲ ਨੇ ਅਖਾੜੇ ਗੱਜਦੇ।
ਫੁੱਲਾਂ ਵਿੱਚ ਫੁੱਲ ਸੌਂਦੇ ਜੀ ਗੁਲਾਬ ਦੇ, ਮੇਲਿਆਂ 'ਚ ਮੇਲੇ ਰੰਗਲੇ ਪੰਜਾਬ ਦੇ।
ਫੁੱਲਾਂ ਵਿੱਚ ਫੁੱਲ ਸੋਹਣੇ ਗੁਲਾਬ ਦੇ, ਮੇਲਿਆਂ 'ਚ ਮੇਲੇ ਰੰਗਲੇ ਪੰਜਾਬ ਦੇ, ਮੇਲਿਆਂ 'ਚ ਮੇਲੇ ਰੰਗਲੇ ਪੰਜਾਬ ਦੇ।
ਧੰਨਵਾਦ।